ਸੋ ਅੱਗੇ ਵਧਦੇ ਹਾਂ। ਅਮਰੀਕਾ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਅਤੇ ਪਰਿਵਾਰ ਦੀ ਮਾਲੀ ਸਹਾਇਤਾ ਸੁਧਾਰਨ ਦੇ ਲਈ ਅਜਨਾਲਾ ਦੇ ਪਿੰਡ ਇਬਰਾਹਿਮਪੁਰ ਦੇ ਨੌਜਵਾਨ ਜੁਗਰਾਜ ਸਿੰਘ ਦੀ ਅਮਰੀਕਾ ਦੇ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮ੍ਰਿਤਕ ਜੁਗਰਾਜ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਪਹੁੰਚੇ, ਜਿੱਥੇ ਕਿ ਉਹਨਾਂ ਦੇ ਵੱਲੋਂ ਜੁਗਰਾਜ ਸਿੰਘ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਹਰ ਤਰ੍ਹਾਂ ਦੀ ਸਰਕਾਰ ਦੇ ਵੱਲੋਂ ਮਦਦ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਸੋ ਅਮਰੀਕਾ ਦੇ ਵਿੱਚ ਮਰੇ ਨੌਜਵਾਨ ਦੇ ਘਰ ਪਹੁੰਚੇ ਨੇ ਮੰਤਰੀ ਧਾਲੀਵਾਲ, ਜਿੱਥੇ ਕਿ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ। ਸੋ ਇਹ ਨੌਜਵਾਨ ਜੋ ਕਿ ਰੋਜ਼ੀ ਰੋਟੀ ਕਮਾਉਣ ਦੇ ਲਈ ਗਿਆ ਸੀ ਅਮਰੀਕਾ, ਜਿੱਥੇ ਕਿ ਉਹ ਹਾਦਸੇ ਦਾ ਸ਼ਿਕਾਰ ਹੋਇਆ ਤੇ ਉੱਥੇ ਉਸ ਦੀ ਮੌਤ ਹੋ ਗਈ, ਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਉਹਨਾਂ ਦੇ ਘਰ ਪਹੁੰਚੇ ਨੇ ਤੇ ਜੁਗਰਾਜ ਦੀ ਮ੍ਰਿਤਕ ਦੇਹ ਨੂੰ ਜਲਦ ਵਾਪਸ ਪੰਜਾਬ ਲਿਆਉਣ ਦੇ ਲਈ ਵੀ ਜੋ ਪੰਜਾਬ ਸਰਕਾਰ ਹੈ ਉਹਨਾਂ ਦੀ ਮਦਦ ਕਰੇਗੀ।
ਆਪਾਂ ਇਸ ਵੇਲੇ ਬਿਲਕੁਲ ਅਜਨਾਲੇ ਸ਼ਹਿਰ ਦੇ ਵਿੱਚ ਹੀ, ਨਾਲ ਅਜਨਾਲੇ ਦੀ ਬੁੱਕਲ ਦੇ ਵਿੱਚ ਸੂਰੇਪੁਰ ਪਿੰਡ ਹੈ, ਉੱਥੇ ਖੜੇ ਹਾਂ ਸਰਦਾਰ ਦਿਲਬਾਗ ਸਿੰਘ ਜੀ ਦੇ ਘਰ। ਉਹਨਾਂ ਦਾ 23 ਸਾਲ ਦਾ ਬੇਟਾ ਅਮਰੀਕਾ ਦੇ ਵਿੱਚ ਕੱਲ੍ਹ ਐਕਸੀਡੈਂਟ ਹੋ ਗਿਆ ਉਹਦਾ, 23 ਸਾਲ ਦਾ ਸੀਗਾ। ਉਹਦਾ ਜੇ ਉਹਨੂੰ ਅਮਰੀਕਾ ਗਏ ਨੂੰ 13 ਮਹੀਨੇ ਸਾਰੇ ਹੋਏ ਸੀਗੇ, ਬੜੇ ਪੈਸੇ ਲਾ ਕੇ ਵਿਚਾਰੇ ਨੇ ਭੇਜਿਆ ਸੀਗਾ ਤੇ ਬਹੁਤ ਦੁਖਦਾਈ ਮਤਲਬ ਘਟਨਾ ਵਾਪਰੀ ਉੱਥੇ, ਉਹਦਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਤੇ। ਤੇ ਮੈਂ ਅਫਸੋਸ ਕਰਦਾ ਹਾਂ, ਮੈਂ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਜਿੰਨੀ ਅਸੀਂ ਸਰਕਾਰ ਵੱਲੋਂ ਮਦਦ ਹੈ, ਜ਼ਿਆਦਾਤਰ ਕੀ ਹੁੰਦਾ ਕਿ ਡੈੱਡ ਬੋਡੀ ਲਿਆਉਣ ਵਾਸਤੇ ਥੋੜਾ ਉੱਥੇ ਕਾਨੂੰਨੀ ਪ੍ਰਕਿਰਿਆ, ਉਹਦੇ 'ਚ ਆਪਾਂ ਪੂਰੀ ਮਦਦ ਕਰਾਂਗੇ ਪਰਿਵਾਰ ਦੀ, ਵੱਧ ਤੋਂ ਵੱਧ ਮਦਦ ਕਰਕੇ ਜਿੰਨੀ ਵੀ ਜਲਦੀ ਹੋ ਸਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਮੰਗਾਵਾਂਗੇ ਆਪਾਂ। ਤੇ ਬਾਕੀ ਉਹਨਾਂ ਨੂੰ ਦੁੱਖ ਸਾਂਝਾ ਕਰਨਾ, ਇਹ ਮਾੜੀ ਗੱਲ ਹੋਈ ਹੈ ਇੱਦਾਂ ਪੰਜਾਬ ਦੇ ਜਵਾਨ ਪੁੱਤ ਬਾਹਰਲੇ ਦੇਸ਼ਾਂ ਜਦੋਂ ਇੱਦਾਂ ਡੈਥ ਹੋ ਜਾਂਦੀ ਹੈ ਤੇ ਬਹੁਤ ਔਖਾ ਹੋ ਜਾਂਦਾ। ਸੋ ਅਫਸੋਸ ਕੀਤਾ ਸਾਰੇ ਪਰਿਵਾਰ ਦਾ।
ਲੋਕ।